ਵਿਚੋਲਾ ਬਰਾਤ ਨੂੰ ਲੈ ਤੁਰਿਆ ਸਵੇਰੇ 7 ਵਜੇ, ਮੁੰਡੇ ਨੇ ਰਾਹ ਵਿੱਚ ਰੋਕ ਲਈ doli wali car. ਤੁਸੀਂ ਦੇਖ ਰਹੇ ਹੋ sanjhi awaaz. ਅਕਸਰ ਹੀ ਕਿਹਾ ਜਾਂਦਾ ਹੈ ਕਿ ਪਹਿਲਾਂ ਪੇਟ ਪੂਜਾ ਫਿਰ ਕੰਮ ਦੂਜਾ। ਹੁਣ ਇੱਕ ਬਰਾਤ ਵਾਲੇ ਮੁੰਡੇ ਦੀ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲਾ ਮੁੰਡਾ golgappe ਦੀ ਰੇਹੜੀ ਤੇ ਖੜਾ golgappe ਖਾ ਰਿਹਾ ਹੈ। ਦਰਅਸਲ ਇਸ ਮੁੰਡੇ ਦਾ ਰਿਸ਼ਤਾ ਬਹੁਤ ਹੀ ਦੂਰ ਹੋਇਆ ਸੀ, ਜਿਸ ਕਰਕੇ ਵਿਚੋਲਾ ਬਰਾਤ ਨੂੰ ਸਵੇਰੇ 7 ਵਜੇ ਬਿਨਾਂ ਕੁਝ ਖਾਧੇ ਹੀ ਲੈ ਕੇ ਤੁਰ ਪਿਆ ਅਤੇ ਕਹਿੰਦਾ ਕਿ ਉੱਥੇ ਜਾ ਕੇ ਹੀ ਖਾ ਲਵਾਂਗੇ ਤਾਂ ਕਿ ਆਪਾਂ ਟਾਈਮ ਤੇ ਪਹੁੰਚ ਜਾਈਏ। ਪਰ ਭੁੱਖ ਲੱਗਣ ਕਾਰਨ ਵਿਆਹ ਵਾਲਾ ਮੁੰਡਾ ਰਾਸਤੇ ਵਿੱਚ ਹੀ ਆਪਣੀ doli wali car ਇੱਕ golgappe ਦੀ ਰੇਹੜੀ ਕੋਲ ਰੋਕ ਲੈਂਦਾ ਏ ਅਤੇ golgappe ਖਾਣ ਲੱਗ ਜਾਂਦਾ ਏ। ਸੋ ਕਿਹਾ ਜਾਂਦਾ ਹੈ ਕਿ ਜਦੋਂ ਭੁੱਖ ਲੱਗੀ ਹੁੰਦੀ ਹੈ ਤਾਂ ਕੋਈ ਵੀ ਕੰਮ ਕਰਨ ਨੂੰ ਜੀ ਨਹੀਂ ਕਰਦਾ। ਸੋ ਤੁਹਾਡੇ ਇਸ ਨੌਜਵਾਨ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।